ਖੋਖਰ ਪਿੰਡ ਆ ਜੀ ਮੇਰਾ।
ਅੱਛਾ, ਕੀ ਹੋਇਆ ਕੀ ਜਿਹੜੀ ਅਨਾਜ ਨੂੰ ਅੱਗ ਲੱਗੀ?
ਇਹ ਉਹਨਾਂ ਲੋਕਾਂ ਤੋਂ ਇਹ ਸੁਣਦੇ ਆ ਵਿਚਾਰ ਵੀ ਦੋ ਮੋਟਰਸਾਈਕਲ ਵਾਲੇ ਗਏ ਆ ਦਾਰੂ ਦੀ ਬੋਤਲ ਪਈ ਆ, ਕੋਲੇ ਡੱਬੀ ਆ।
ਜੀ।
ਉਹ ਮਤਲਬ ਵੀ ਅੱਗ ਲਾ ਕੇ ਤੇ ਤੁੰਨ ਸੀ ਜਿਹੜੇ ਬੰਦਿਆਂ ਨੇ ਵੇਖਿਆ ਹੈ, ਉਹ ਸਾਡੇ ਪਿੰਡ ਤੇ ਇਧਰੋਂ ਆਏ ਹਰਾਜਾਂ ਤੋਂ ਜੀ।
ਕਿਹੜੀ ਸਾਈਡ ਤੋਂ ਗਏ ਸੀ, ਕਿੱਧਰ ਨੂੰ? ਹਰਾਜਾ ਤੋਂ ਆਏ ਤੇ ਇਹ
ਸਾਰਿਆਂ ਨੂੰ ਪਹਿਲਾਂ ਤਾਂ ਮੈਂ ਉਹਨਾਂ ਨੂੰ ਵੇਖਿਆ ਘਰ ਚੋਂ ਨਿਕਲਦੇ ਢਾਣੀ ਚੋਂ।
ਹਾਂ, ਖੋਖਰ ਨਹੀਂ ਗਏ ਐ।
ਅੱਛਾ।
ਇਹ ਮੁੰਡਾ ਸੇਵਕ ਸਿੰਘ ਆ, ਇਹ ਢਾਣੀ ਚੋਂ ਆਪਦੇ ਘਰੋਂ ਆਇਆ। ਉਹ ਦਾਰੂ ਉਹਨੇ ਟੁੰਨ ਸੀ, ਇਹਨਾਂ ਨੇ ਆਏ ਨੇ ਹੱਥ ਵੀ ਕੀਤਾ ਤਾਂ ਰੋਕਿਆ ਨਹੀਂ ਉਹਨਾਂ ਨੇ।
ਹੂੰ। ਅੱਛਾ ਅੱਛਾ ਅੱਛਾ।
ਉਹ ਨਾਲ ਮੁੰਡੇ ਦਾ ਲੈ ਗਏ ਠੇਕੇਦਾਰ ਦਾ।
ਤੇ ਜੇ ਆਪਾਂ ਕੈਮਰੇ ਪਿੰਡ ਵਾਲੇ ਚੈੱਕ ਕਰੀਏ ਜੀ, ਜ਼ਰੂਰ ਆਪਾਂ ਨੂੰ ਸੁਰਾਗ ਨਿਕਲੂਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਕੁੱਲ
ਨੁਕਸਾਨ ਜੀ 60-70 ਕਿੱਲੇ ਹੋਣਗੇ, ਜਿਨ੍ਹਾਂ ਚੋਂ ਕੋਈ 10 ਕਿੱਲੇ ਵੱਢਿਆ ਹੋਊਗਾ ਤੇ ਬਾਕੀ ਕਣਕ ਹੀ ਖੜੀ ਸੀ।
ਮੱਚ ਗਿਆ, ਮੱਚ ਗਿਆ, ਰਾਜਾ ਵਾਲਾ ਦਾ ਕਰੀ ਮੱਚ ਗਿਆ।
ਤੇ ਫਿਰ ਆ ਜਿਹੜੀ ਫਾਇਰ ਬ੍ਰਿਗੇਡ ਆ, ਇਹ ਕਿੰਨਾ ਕੁ ਸਮਾਂ ਆ ਗਈ?
ਇਹ ਵੀ ਆ ਤਾਂ ਟਾਈਮ ਨਹੀਂ ਗਈ ਸੀ ਜੀ, ਅਕਸਰ ਫੋਨ ਕਰਨ ਤੇ ਵੀ ਮੁਕਤਸਰ ਆਉਣਾ ਇਹਨਾਂ ਨੇ, ਮਤਲਬ ਵੀ ਆ ਬਹੁਤ ਛੇਤੀ ਗਏ ਸੀ ਵੀ 15-20 ਮਿੰਟ ਤੇ 25 ਮਿੰਟਾਂ ਤੱਕ।
ਨਹੀਂ ਨਹੀਂ, ਬਹੁਤ ਛੇਤੀ ਆ ਗਈ ਬਹੁਤ ਬਈ। ਤੇ ਆਉਂਦੀ ਨੇ ਅੱਗ ਬੁਝਦੀ ਨਹੀਂ ਸੀ।
ਹਾਂ, ਮਤਲਬ ਵੀ ਅਕਸਰ ਮੁਕਤਸਰੋਂ ਟਾਈਮ ਵੀ ਲੱਗਦਾ ਜੀ ਆਉਂਦਾ ਹਨਾ।
ਇਹਦਾ ਵਿਚਾਰੇ ਨੇ ਮੁੰਡੇ ਨੇ ਹਿੰਮਤ ਮਾਰੀ, ਬਾਕੀ ਕੱਢਤੇ।
ਓਕੇ। ਆਪਣਾ ਆ ਕੀ ਜਿਹੜੀ ਘਟਨਾ ਵਾਪਰੀ, ਕੋਈ ਹੈ ਜਾਣਕਾਰੀ ਕਿਸੇ ਦੇ ਪਾਸ?
ਆਹੀ ਖੋਖਰ ਹੀ ਹੈ। ਨਹੀਂ ਜੀ, ਕੋਈ ਨਹੀਂ। ਹੁਣ ਮੰਨ ਲਾ ਵੀ ਉਹ ਢਾਣੀ ਹੈ ਮੇਰੀ, ਇੱਧਰੋਂ ਜਾਂਦਿਆਂ ਨੂੰ ਐਸ ਹੱਥ ਜਦ ਮੈਂ ਨਿਕਲਿਆ ਉਦੋਂ ਇੱਥੋਂ ਐ ਲਾਟ ਕੋਈ ਪੰਜ ਕਰਮਾ ਗਈ ਐ ਤੇ ਫੋਨ ਲਾਈ ਜਾਣ ਮੈਨੂੰ, ਜਿਹੜੇ ਕਿਹੜੇ ਦਾ ਫੋਨ ਚੱਕਾ ਮੈਂ।
ਜੀ। ਹੂੰ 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 ਹੂੰ
ਉਹਨਾਂ ਨੂੰ ਮੈਂ ਹੱਥ ਕੀਤਾ, ਮੈਂ ਖੜੋ ਖੜੋ, ਆਂਦੇ ਆ ਕਿ ਠੇਕੇਦਾਰ ਅੱਗ ਲਾ ਗਿਆ, ਐ ਕਰਕੇ ਭੱਜ ਕੇ ਡੱਕੇ ਸੀ।
ਹੂੰ ਹੂੰ।
ਉਹਨਾਂ ਦਾ ਇਹ ਨਹੀਂ ਪਤਾ ਦਾਰੂ ਪੀਤੀ, ਇਹ ਨਹੀਂ ਪਤਾ ਕੀ ਸੀ।
ਅੱਛਾ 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 ਅੱਛਾ, ਕੋਈ ਪਛਾਣ ਨਹੀਂ ਆਈ।
ਦੋ ਮੁੰਡੇ ਸੀ, ਬੋਦੀਆਂ ਹੱਥ ਪਾਈਆਂ ਸੀ। ਨਾ ਨਾ, ਹਜੇ ਨਹੀਂ ਪਤਾ ਲੱਗਿਆ ਕੌਣ ਆ ਕੌਣ ਨਹੀਂ ਸੀ।
ਠੀਕ ਹੈ ਜੀ।
ਦਾਰੂ ਪਿਆਲਾ ਉਹਨਾਂ ਦਾ ਪੀਤਾ, ਇਹ ਨਹੀਂ ਪਤਾ ਕੋਈ ਨਸ਼ਾ ਪੀਤਾ ਸੀ।